ਕਰਾ ਦਿਓ। ਸੰਗਤ ਮੈਨੂੰ ਠੀਕ। ਮੇਰੀ ਮੰਮੀ ਘਰਾਂ 'ਚ ਕੰਮ ਕਰਦੀ ਹੈ, ਡੈਡੀ ਮੇਰਾ ਨਸ਼ੇ ਕਰਦਾ। ਮੇਰਾ ਡੈਡੀ ਮੈਨੂੰ ਹਸਪੀਟਲ 'ਚੋਂ ਛੱਡ ਕੇ ਘਰੇ ਵਗ ਗਿਆ ਤੇ ਮੇਰੇ ਇਲਾਜ ਕਰਨ ਮੈਂ ਹਸਪੀਟਲ 'ਚ ਪਈ ਹਾਂ। ਸਾਡੇ ਕੋਲ ਇਲਾਜ ਕਰਾਉਣ ਨੂੰ ਵੀ ਪੈਸੇ ਨਹੀਂ ਗੇ। ਸਾਡਾ ਇਲਾਜ ਕਰਾ ਦਿਓ। ਸੰਗਤ ਮੈਨੂੰ ਠੀਕ ਕਰ ਦਿਓ। ਸਾਰੇ ਜਾਣੇ ਮੇਰੇ ਲਈ ਦੁਆ ਕਰੋ, ਮੇਰਾ ਇਲਾਜ ਵਧੀਆ ਤੋਂ ਵਧੀਆ ਹੋ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰੀ ਬੱਚੀ ਨੂੰ ਅੱਜ ਅਸੀਂ ਸਰਕਾਰੀ ਹਸਪੀਟਲ 'ਚ ਲੈ ਕੇ ਬੈਠੇ ਆ ਮੈਂ। ਇਹਨੂੰ ਡਾਕਟਰਾਂ ਨੇ ਵੀ ਜਵਾਬ ਦੇਤਾ। ਤੁਸੀਂ ਸਾਰੇ ਇਹਦੀ ਮਦਦ ਕਰ ਸਕਦੇ, ਮੈਂ ਕਿਸੇ ਚੰਗੇ ਹਸਪੀਟਲ ਲੈ ਕੇ ਜਾਵਾਂ ਇਹਨੂੰ। ਤੁਸੀਂ ਸਾਰੇ ਮਦਦ ਕਰੋ। ਇਹਦੇ ਪਾਪਾ ਵੀ ਨਹੀਂ ਕੁਛ ਕਰ ਸਕਦੇ, ਉਹ ਵੀ ਨਸ਼ੇ ਕਰਦੇ ਆ ਇਕੱਲੇ, ਹੋਰ ਕੁਛ ਨਹੀਂ ਕਰਦਾ ਉਹ। ਇਹਦੇ ਸਾਨੂੰ ਵੀ ਛੱਡ ਕੇ ਭੱਜ ਗਿਆ ਉਹ ਹਸਪੀਟਲ 'ਚ। ਅਸੀਂ ਸੱਸ ਨੂੰ ਲੈ ਕੇ ਬੈਠੀਆਂ ਗੀਆਂ।
ਪੁੱਤ, ਕੀ ਨਾਮ ਆ ਤੇਰਾ?